ਰਾਜਸਥਾਨ bjp ਵਾਲਿਓ, ਇੱਕ ਗੱਲ ਦੱਸੋ ਯਾਰ, ਤੁਹਾਡੇ ਕੋਈ ਦਿਮਾਗ 'ਚ ਫਰਕ ਹੈ? ਤੁਸੀਂ ਹਿੱਲੇ ਹੋ? ਕੀ ਕਾਰਨ ਹੈ ਤੁਸੀਂ ਸਿੱਖਾਂ ਦੇ ਧਾਰਮਿਕ ਕੰਮਾਂ 'ਚ, ਧਾਰਮਿਕ ਸੋਚ ਵਿੱਚ ਧੱਕੇ ਨਾਲ ਦਖਲਅੰਦਾਜ਼ੀ ਕਰ ਰਹੇ ਹੋ? ਤੁਸੀਂ ਕੌਮ ਨੂੰ ਕਮਜ਼ੋਰ ਕਰ ਰਹੇ ਹੋ। ਅੱਜ ਯੋਗ ਦਿਵਸ ਹੈ, ਰੱਜ ਰੱਜ ਕੇ ਯੋਗ ਦਿਵਸ ਮਨਾਓ। ਤੁਸੀਂ ਆਪਣੀ ਕਬਜ਼ ਠੀਕ ਕਰੋ, ਤੁਹਾਡਾ ਨੱਕ ਖਰਾਬ ਹੈ, ਨੱਕ ਸਾਫ਼ ਕਰੋ, ਸਭ ਕੁਝ ਕਰੋ, ਪਰ ਘੱਟੋ ਘੱਟ ਗੁਰਦੁਆਰਿਆਂ 'ਚ ਯੋਗ ਨੂੰ ਨਾ ਲਿਆਓ। ਗੁਰਦੁਆਰੇ ਜਿਹੜੇ ਯੋਗ ਤੋਂ ਬਹੁਤ ਉੱਪਰ ਕੰਮ ਕਰਦੇ ਹੈ, ਗੁਰਦੁਆਰੇ 'ਚ ਜਿਹੜਾ gatka ਹੁੰਦਾ, ਜਿਹੜੀ ਘੋੜਸਵਾਰੀ ਹੁੰਦੀ ਹੈ, ਜਿਹੜੀ ਮੱਲਯੁੱਧ ਹੁੰਦਾ, ਜਿਹੜੀ ਨੇਜੇਬਾਜ਼ੀ ਹੁੰਦੀ ਹੈ, ਇਹ ਇਕੱਲੇ ਸਰੀਰ ਤੰਦਰੁਸਤ ਨਹੀਂ ਕਰਦੀ, ਇਹ ਨਾਲ ਸੋਚ ਨੂੰ ਉਹਨੂੰ ਮਜ਼ਬੂਤ ਕਰਦੀ ਹੈ। ਸਰੀਰ ਨਾਲ ਜੇ ਸੋਚ ਮਜ਼ਬੂਤ ਹੋਊਗੀ ਨਾ, ਤੇ ਦੇਸ਼ ਦਾ ਭਲਾ ਤਾਂ ਹੋਊਗਾ। ਤੁਸੀਂ ਨਿੱਕਰਾਂ ਪਾ ਕੇ, ਡੰਡੇ ਲੈ ਕੇ ਲੱਖ ਪਾਰਕਾਂ 'ਚ ਗੇੜੇ ਮਾਰ ਲਓ ਤੁਸੀਂ, ਜਦ ਤੱਕ ਤੁਹਾਡੇ ਮਨ ਅੰਦਰ ਲੜਨ ਦਾ ਜਜ਼ਬਾ, ਤੁਹਾਡੇ ਅੰਦਰ ਦੇਸ਼ ਵਾਸਤੇ, ਕੌਮ ਵਾਸਤੇ, ਸਮਾਜ ਵਾਸਤੇ ਜਨੂੰਨ ਨਹੀਂ ਪੈਦਾ ਹੁੰਦਾ, ਤੁਸੀਂ ਇਕੱਲੇ ਡਾਂਗਾਂ ਘੁਮਾਉਣ ਜੋਗੇ ਰਹੋਗੇ। ਤੇ ਘੱਟੋ ਘੱਟ ਗੁਰਦੁਆਰਿਆਂ 'ਚ ਇਹ ਸੋਚ ਨਾ ਵਾੜੋ। ਜਿਹੜੇ ਗੁਰਦੁਆਰਾ ਕਮੇਟੀਆਂ bjp ਦੀ ਸੋਚ ਧਾਰਨ ਕਰ ਰਹੀਆਂ, ਜਿੱਥੇ ਜੈਕਾਰੇ ਗੂੰਜਣੇ ਚਾਹੀਦੇ ਹੈ, ਜਿੱਥੇ ਢਾਡੀ ਵਾਰਾਂ ਗੂੰਜਣੀ ਚਾਹੀਦੀਆਂ, ਉੱਥੇ ਤੁਸੀਂ ਮੰਤਰੋਚਾਰਨ ਕਰ ਰਹੇ ਹੋ। ਮੰਤਰੋਚਾਰਨ ਮਾੜਾ ਨਹੀਂ ਗਾ, ਪਰ ਕਰੋ ਨਾ ਆਪਣੇ ਘਰਾਂ 'ਚ, ਆਪਣੇ ਮੰਦਰਾਂ 'ਚ ਕਰੋ। ਜਿੱਥੇ ਅਸੀਂ ਜੈਕਾਰੇ ਲਾਉਂਦੇ ਹਾਂ, ਜਿੱਥੇ ਘੋੜਸਵਾਰੀ ਕਰਦੇ ਹਾਂ, ਉੱਥੇ ਇਹ yoga ਵਰਗੀ ਗੱਲਾਂ ਨਾ, ਇਹ ਨਿਗੂਣੀਆਂ। ਸਾਨੂੰ ਸਾਡੇ ਅਕੀਦੇ 'ਚ ਰਹਿਣ ਦਿਓ, ਸਾਡੇ ਕੰਮ 'ਚ ਦਖਲਅੰਦਾਜ਼ੀ ਨਾ ਕਰੋ। ਸਾਡੇ ਧਰਮ 'ਚ ਦਖਲਅੰਦਾਜ਼ੀ ਤੁਹਾਡੇ ਲਈ ਨੁਕਸਾਨਦੇਹ ਹੋਊਗੀ। ਤੇ ਉਹ ਕਮੇਟੀ ਮੈਂਬਰ ਜਿਹੜੇ ਸਰਕਾਰ ਦੇ ਝੋਲੀ ਚੁੱਕ ਬਣ ਕੇ ਸਿੱਖੀ ਸੋਚ ਤੋਂ ਵਿਪਰੀਤ ਜਾ ਕੇ ਵਿਪਰਨ ਦੀ ਧਾਰਾ 'ਤੇ ਜਾਂਦੇ ਆ, ਮੈਂ ਉਹਨਾਂ ਨੂੰ ਚੇਤਾਵਨੀ ਦੇਵਾਂਗਾ, ਆਪਣੀ ਸੋਚ ਤੋਂ ਬਾਜ਼ ਆਓ, ਗੁਰੂ ਕੀ ਸੋਚ ਰੱਖੋ। ਇਹ ਵਿਪਰਧਾਰਾ ਸੋਚ ਕੌਮ ਨੂੰ ਵਿਨਾਸ਼ ਵੱਲ ਲੈ ਕੇ ਜਾਊਗੀ। ਸਾਨੂੰ ਗੁਰੂ ਸਾਹਿਬ ਨੇ ਬੜਾ ਸੋਹਣਾ ਫਲਸਫਾ ਬਖਸ਼ਿਆ, ਅਸੀਂ ਉਹਦੇ ਮੁਤਾਬਕ ਆਪਣਾ ਜੀਵਨ ਬਤੀਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਸਥਾਨ bjp ਵਾਲਿਓ, ਇੱਕ ਗੱਲ ਦੱਸੋ ਯਾਰ, ਤੁਹਾਡੇ ਕੋਈ ਦਿਮਾਗ 'ਚ ਫਰਕ ਹੈ? ਤੁਸੀਂ ਹਿੱਲੇ ਹੋ? ਕੀ ਕਾਰਨ ਹੈ ਤੁਸੀਂ ਸਿੱਖਾਂ ਦੇ ਧਾਰਮਿਕ ਕੰਮਾਂ 'ਚ, ਧਾਰਮਿਕ ਸੋਚ ਵਿੱਚ ਧੱਕੇ ਨਾਲ ਦਖਲਅੰਦਾਜ਼ੀ ਕਰ ਰਹੇ ਹੋ? ਤੁਸੀਂ ਕੌਮ ਨੂੰ ਕਮਜ਼ੋਰ ਕਰ ਰਹੇ ਹੋ। ਅੱਜ ਯੋਗ ਦਿਵਸ ਹੈ, ਰੱਜ ਰੱਜ ਕੇ ਯੋਗ ਦਿਵਸ ਮਨਾਓ। ਤੁਸੀਂ ਆਪਣੀ ਕਬਜ਼ ਠੀਕ ਕਰੋ, ਤੁਹਾਡਾ ਨੱਕ ਖਰਾਬ ਹੈ, ਨੱਕ ਸਾਫ਼ ਕਰੋ, ਸਭ ਕੁਝ ਕਰੋ, ਪਰ ਘੱਟੋ ਘੱਟ ਗੁਰਦੁਆਰਿਆਂ 'ਚ ਯੋਗ ਨੂੰ ਨਾ ਲਿਆਓ। ਗੁਰਦੁਆਰੇ ਜਿਹੜੇ ਯੋਗ ਤੋਂ ਬਹੁਤ ਉੱਪਰ ਕੰਮ ਕਰਦੇ ਆ, ਗੁਰਦੁਆਰੇ 'ਚ ਜਿਹੜਾ gatka ਹੁੰਦਾ, ਜਿਹੜੀ ਘੋੜਸਵਾਰੀ ਹੁੰਦੀ ਹੈ, ਜਿਹੜੀ ਮੱਲਯੁੱਧ ਹੁੰਦਾ, ਜਿਹੜੀ ਨੇਜੇਬਾਜ਼ੀ ਹੁੰਦੀ ਹੈ, ਇਹ ਇਕੱਲੇ ਸਰੀਰ ਤੰਦਰੁਸਤ ਨਹੀਂ ਕਰਦੀ, ਇਹ ਨਾਲ ਸੋਚ ਨੂੰ ਉਹਨੂੰ ਮਜ਼ਬੂਤ ਕਰਦੀ ਹੈ। ਸਰੀਰ ਨਾਲ ਜੇ ਸੋਚ ਮਜ਼ਬੂਤ ਹੋਊਗੀ ਨਾ, ਤੇ ਦੇਸ਼ ਦਾ ਭਲਾ ਤਾਂ ਹੋਊਗਾ। ਤੁਸੀਂ ਨਿੱਕਰਾਂ ਪਾ ਕੇ, ਡੰਡੇ ਲੈ ਕੇ ਲੱਖ ਪਾਰਕਾਂ 'ਚ ਗੇੜੇ ਮਾਰ ਲਓ ਤੁਸੀਂ, ਜਦ ਤੱਕ ਤੁਹਾਡੇ ਮਨ ਅੰਦਰ ਲੜਨ ਦਾ ਜਜ਼ਬਾ, ਤੁਹਾਡੇ ਅੰਦਰ ਦੇਸ਼ ਵਾਸਤੇ, ਕੌਮ ਵਾਸਤੇ, ਸਮਾਜ ਵਾਸਤੇ ਜਨੂੰਨ ਨਹੀਂ ਪੈਦਾ ਹੁੰਦਾ, ਤੁਸੀਂ ਇਕੱਲੇ ਡਾਂਗਾਂ ਘੁਮਾਉਣ ਜੋਗੇ ਰਹੋਗੇ। ਤੇ ਘੱਟੋ ਘੱਟ ਗੁਰਦੁਆਰਿਆਂ 'ਚ ਇਹ ਸੋਚ ਨਾ ਵਾੜੋ। ਜਿਹੜੇ ਗੁਰਦੁਆਰਾ ਕਮੇਟੀਆਂ bjp ਦੀ ਸੋਚ ਧਾਰਨ ਕਰ ਰਹੀਆਂ, ਜਿੱਥੇ ਜੈਕਾਰੇ ਗੂੰਜਣੇ ਚਾਹੀਦੇ ਹੈ, ਜਿੱਥੇ ਢਾਡੀ ਵਾਰਾਂ ਗੂੰਜਣੀ ਚਾਹੀਦੀਆਂ, ਉੱਥੇ ਤੁਸੀਂ ਮੰਤਰੋਚਾਰਨ ਕਰ ਰਹੇ ਹੋ। ਮੰਤਰੋਚਾਰਨ ਮਾੜਾ ਨਹੀਂਗਾ, ਪਰ ਕਰੋ ਨਾ ਆਪਣੇ ਘਰਾਂ 'ਚ, ਆਪਣੇ ਮੰਦਰਾਂ 'ਚ ਕਰੋ। ਜਿੱਥੇ ਅਸੀਂ ਜੈਕਾਰੇ ਲਾਉਂਦੇ ਹਾਂ, ਜਿੱਥੇ ਘੋੜਸਵਾਰੀ ਕਰਦੇ ਹਾਂ, ਉੱਥੇ ਇਹ yoga ਵਰਗੀ ਗੱਲਾਂ ਨਾ, ਇਹ ਨਿਗੂਣੀਆਂ। ਸਾਨੂੰ ਸਾਡੇ ਅਕੀਦੇ 'ਚ ਰਹਿਣ ਦਿਓ, ਸਾਡੇ ਕੰਮ 'ਚ ਦਖਲਅੰਦਾਜ਼ੀ ਨਾ ਕਰੋ। ਸਾਡੇ ਧਰਮ 'ਚ ਦਖਲਅੰਦਾਜ਼ੀ ਤੁਹਾਡੇ ਲਈ ਨੁਕਸਾਨਦੇਹ ਹੋਊਗੀ। ਤੇ ਉਹ ਕਮੇਟੀ ਮੈਂਬਰ ਜਿਹੜੇ ਸਰਕਾਰ ਦੇ ਝੋਲੀ ਚੁੱਕ ਬਣ ਕੇ ਸਿੱਖੀ ਸੋਚ ਤੋਂ ਵਿਪਰੀਤ ਜਾ ਕੇ ਵਿਪਰਨ ਦੀ ਧਾਰਾ 'ਤੇ ਜਾਂਦੇ ਆ, ਮੈਂ ਉਹਨਾਂ ਨੂੰ ਚੇਤਾਵਨੀ ਦੇਵਾਂਗਾ, ਆਪਣੀ ਸੋਚ ਤੋਂ ਬਾਜ਼ ਆਓ, ਗੁਰੂ ਕੀ ਸੋਚ ਰੱਖੋ। ਇਹ ਵਿਪਰਧਾਰਾ ਸੋਚ ਕੌਮ ਨੂੰ ਵਿਨਾਸ਼ ਵੱਲ ਲੈ ਕੇ ਜਾਊਗੀ। ਸਾਨੂੰ ਗੁਰੂ ਸਾਹਿਬ ਨੇ ਬੜਾ ਸੋਹਣਾ ਫਲਸਫਾ ਬਖਸ਼ਿਆ, ਅਸੀਂ ਉਹਦੇ ਮੁਤਾਬਕ ਆਪਣਾ ਜੀਵਨ ਬਤੀਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।